ਧੰਨ ਧੰਨ ਬਾਬਾ ਬੀਰਮ ਦਾਸ ਜੀ ਮਹਾਰਾਜ ਬਧੌਛੀ ਕਲਾਂ ਵਾਲੇ, ਮਾਤਾ ਜਿਊਣੀ ਜੀ, ਬਾਬਾ ਰਾਮ ਜੀ ਦਾਸ ਅਤੇ ਬਾਬਾ ਨਿਰਮਲ ਦਾਸ ਜੀ ਦੀ ਅਪਾਰ ਕਿਰਪਾ ਸਦਕਾ ਹਰ ਸਾਲ ਦੀ ਤਰ੍ਹਾਂ ਬਾਬਾ ਬੀਰਮ ਦਾਸ ਜੀ ਦੇ ਤਪ ਸਥਾਨ ਬਧੌਛੀ ਕਲਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ ਇੱਕ ਕੁਸ਼ਤੀ ਦੰਗਲ ਕਰਵਾਇਆ ਗਿਆ, ਜਿਹਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਹਾਜ਼ਰ ਸੀ ਅਤੇ ਪਹਿਲਵਾਨਾਂ ਨੇ ਆਪਣੀ ਜ਼ੋਰ ਅਜ਼ਮਾਇਸ਼ ਕੀਤੀ। ਆ ਦੇਖੋ ਕਿਸ ਤਰ੍ਹਾਂ ਪਹਿਲਵਾਨ ਜਿਹੜੇ ਕੁਸ਼ਤੀ ਲਾ ਰਹੇ ਨੇ ਤੇ ਇੱਕ ਦੂਜੇ ਦੀ ਪਿੱਠ ਲਾਉਣ ਦੀ ਜਿਹੜੀ ਕੋਸ਼ਿਸ਼ ਹੈ, ਉਹ ਵੀ ਚੱਲ ਰਹੀ ਹੈ ਤੇ ਜ਼ੋਰ ਅਜ਼ਮਾਈ ਚੱਲ ਰਹੀ ਹੈ। ਇਸ ਤਰ੍ਹਾਂ ਦੇ ਉਪਰਾਲੇ ਬਹੁਤ ਵਧੀਆ ਨੇ, ਕਿਉਂਕਿ ਪੰਜਾਬ ਦੀ ਨੌਜਵਾਨੀ ਨੂੰ ਖੇਡਾਂ ਅਤੇ ਕਸਰਤਾਂ ਵੱਲ ਮੋੜਨ ਦੇ ਵਿੱਚ ਕੁਸ਼ਤੀ ਦੰਗਲ ਤੇ ਕਬੱਡੀ ਟੂਰਨਾਮੈਂਟ ਇੱਕ ਵੱਡਾ ਰੋਲ ਜਿਹੜਾ ਨਿਭਾਉਂਦੇ ਨੇ। ਇਲਾਕੇ ਦੀ ਸਮੂਹ ਸਾਧ ਸੰਗਤ ਬੈਠ ਕੇ, ਵੀਰ, ਬਜ਼ੁਰਗ, ਨੌਜਵਾਨ ਜਿਹੜੇ ਦੇਖ ਰਹੇ ਨੇ ਕਿ ਪਹਿਲਵਾਨ ਕਿਸ ਤਰ੍ਹਾਂ ਆਪਣੀ ਜ਼ੋਰ ਅਜ਼ਮਾਇਸ਼ ਜਿਹੜੀ ਕਰ ਰਹੇ ਨੇ, ਕਿਉਂਕਿ ਖਾਧੀਆਂ ਖੁਰਾਕਾਂ ਦਾ ਗਰਾਊਂਡਾਂ ਦੇ ਵਿੱਚ ਜਾਂ ਅਖਾੜਿਆਂ ਦੇ ਵਿੱਚ ਹੀ ਪਤਾ ਲੱਗਦਾ
ਦੇ ਵਿੱਚ ਹੈ ਸਾਹਿਬਦੀਪ ਅਖਾੜਾ ਬਿੜਵਾਲ, ਨਾਭੇ ਕੋਲ ਨਗਰ ਪੈਂਦਾ ਬਿੜਵਾਲ। ਤੇ ਆਹ ਨੀਲੇ ਰੰਗ ਦੇ ਲੰਗੋਟੇ ਵਿੱਚ ਹੈ ਪਹਿਲਵਾਨ ਕਾਦਰ ਅਜਨੌਦਾ। ਇਹ ਵੱਡੀ ਝੰਡੀ ਦੀ ਕੁਸ਼ਤੀ ਹੈ ਤੇ ਧੰਨਵਾਦ ਕਰਦੇ ਆ ਸਮੁੱਚੀ ਪ੍ਰਬੰਧਕ ਕਮੇਟੀ ਦਾ, ਬਾਬਾ ਜੀ ਉਹਨਾਂ ਦਾ, ਜਿਨ੍ਹਾਂ ਦੇ ਆਸ਼ੀਰਵਾਦ ਦੇ ਸਦਕਾ ਹਰ ਸਾਲ ਇਹ ਕੁਸ਼ਤੀ ਦੰਗਲ ਕਰਾਇਆ ਜਾਂਦਾ ਹੈ। ਪਹਿਲਵਾਨ ਪਹੁੰਚਦੇ ਆ ਨਗਰ ਦੇ ਵਿੱਚ ਤੇ ਪਹਿਲਵਾਨਾਂ ਦਾ ਮਾਣ ਸਨਮਾਨ ਕੀਤਾ ਜਾਂਦਾ ਨਗਰ ਵੱਲੋਂ, ਬਾਬਾ ਜੀ ਉਹਨਾਂ ਵੱਲੋਂ। ਸੋ ਸਾਰਿਆਂ ਦਾ ਧੰਨਵਾਦ, ਜਿੰਨੀ ਵੀ ਸੰਗਤ ਪਹੁੰਚਦੀ ਹੈ, ਪਹਿਲਵਾਨਾਂ ਦਾ ਸਤਿਕਾਰ ਕਰਦੀ ਹੈ ਪਹੁੰਚਣ ਤੇ। ਕਾਲੇ ਰੰਗ ਦੇ ਲੰਗੋਟੇ ਵਿੱਚ ਸ਼ੰਮੀ ਪਹਿਲਵਾਨ ਲੁਧਿਆਣਾ ਤੇ ਦੂਸਰੇ ਪਾਸੇ ਨੀਲੇ ਰੰਗ ਦੇ ਲੰਗੋਟੇ ਵਿੱਚ ਗੋਲਡੀ ਆ ਫਿਰੋਜ਼ਪੁਰ ਵਾਲਾ। ਇਹ ਹੋਣ ਲੱਗੀ ਹੈ।
ਕੁਸ਼ਤੀ ਦੰਗਲ ਦੀ ਸਮਾਪਤੀ ਤੋਂ ਬਾਅਦ ਕੁਸ਼ਤੀਆਂ ਦੇ ਵਿੱਚ ਭਾਗ ਲੈਣ ਵਾਲੇ ਹਰ ਪਹਿਲਵਾਨ ਨੂੰ ਬਾਬਾ ਬੇਅੰਤ ਦਾਸ ਜੀ ਨੇ ਮਾਣ ਸਨਮਾਨ ਦਿੱਤਾ, ਚਾਹੇ ਉਹ ਕੁਸ਼ਤੀ ਜਿੱਤਿਆ ਹੋਵੇ, ਚਾਹੇ ਕੁਸ਼ਤੀ ਹਾਰਿਆ ਹੋਵੇ, ਚਾਹੇ ਉਹ ਕੁਸ਼ਤੀ ਦੇ ਵਿੱਚ ਬਰਾਬਰ ਰਿਹਾ ਹੋਵੇ, ਕਿਉਂਕਿ ਬਾਬਾ ਜੀ ਨੇ ਕਿਹਾ ਕਿ ਪਹਿਲਵਾਨਾਂ ਦਾ ਮਾਣ ਸਨਮਾਨ ਬਹੁਤ ਜ਼ਰੂਰੀ ਹੈ। ਤੇ ਇਸ ਮੌਕੇ ਟਵਾਣਾ ਫੀਡ ਫੈਕਟਰੀ ਵਾਲਾ ਪਰਿਵਾਰ ਵੀ ਜਿਹੜਾ ਮੌਕੇ ਦੇ ਉੱਤੇ ਹਾਜ਼ਰ ਸੀ। ਇਸ ਸਮੇਂ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਵੀ ਹਾਜ਼ਰ ਸੀ। ਬਾਬਾ ਜੀ ਨੇ ਸਾਰਿਆਂ ਨੂੰ ਕਿਹਾ ਕਿ ਸਾਨੂੰ ਖੇਡਾਂ ਨਾਲ ਜੁੜਨਾ ਚਾਹੀਦਾ ਤੇ ਅਜਿਹੇ ਉਪਰਾਲੇ ਵੱਧ ਤੋਂ ਵੱਧ ਇਲਾਕੇ ਵਿੱਚ ਹੋਣੇ ਚਾਹੀਦੇ।